ਮੁੰਡੇ ਸਾਡੇ ਚੱਲੇ ਮੇਲਾ ਦੇਖਣ, ਮੈਂ ਵੀ ਨਾਲ ਹੀ ਆ ਵੈਸੇ। ਰਾਤ ਮੰਨ ਕੇ ਪਹਿਲੀ ਵਾਰੀ ਐਕਟਿਵਾ ਤੇ ਮੇਲਾ ਦੇਖਣ ਚੱਲੇ, ਹੁਣ ਤੱਕ ਟਰੈਕਟਰ ਹੀ ਲੈ ਜਾਂਦੇ ਰਹੇ ਆ। ਕਿੱਦਾਂ ਮਹਾਰਾਜ, ਕੋਈ ਨਹੀਂ ਦੇਖਦਾ, ਪਛਾਣਦਾ ਹੀ ਨਹੀਂ ਕੋਈ ਪਰਨੇ 'ਚ। ਮੁੰਡਾ ਬੁਲਟ ਤੋਂ ਸਿੱਧਾ ਐਕਟਿਵਾ ਤੇ ਆਇਆ, ਮੂੰਹ ਹੀ ਲਕੋਈ ਜਾਂਦਾ।
ਹੁਣ ਕੀ ਲੁਕਾਉਣਾ ਇਹ ਤੋਂ ਗਾਹਾਂ ਕੀ ਲੁਕਾਉਣਾ?
ਚੱਲ ਬਹਿ ਜਾ।
ਗੱਪੇ ਬਹਿ ਲੈਂਦੇ ਉਹਨੂੰ ਮੈਂ।
ਮੈਂ
ਇੱਧਰ ਨੂੰ ਸਾਡੇ ਪਿੰਡ ਵਾਲੇ ਮਿਲਣੇ।
ਆਪਾਂ ਜਾਵਾਂਗੇ ਦੂਜੇ ਪਾਸੇ ਦੀ।
ਯਾਰ ਇੱਧਰ ਨੂੰ ਸਦਾਈ ਹੋ ਜਾਂਦਾ ਬੰਦਾ।
ਇੱਧਰ ਦੀ ਗਰਦਾ ਬਹੁਤ ਪੈਂਦਾ, ਘੱਟਾ ਬਹੁਤ ਪੈਂਦਾ।
ਇੱਧਰ ਨੂੰ ਤਾਂ ਕਿਵੇਂ ਆ ਜਿਹਾ ਚੱਲਦੀ
ਅੰਦਰ ਨੂੰ ਹੋਊ ਸ਼ਾਇਦ।
ਉੱਥੇ ਹੀ ਆ।
ਉਹ ਵਧੀਆ ਸੀ ਨਾ ਪਰੇ ਦੀ।
ਸ਼ਾਂਤ ਰਾਸੀ ਦੀ ਕੜੀ ਗਲੀ ਜਿਹੜੀ ਮੈਨੂੰ ਨਹੀਂ ਪਤਾ।
ਤੇਰਾ ਸੀ ਆ।
ਸ਼ਾਂਤ ਰਸੀ ਹੈ।
ਸ਼ਾਂਤ ਰਾਸੀ ਦੇ ਵਿੱਚ ਹੀ ਹੈ। ਇੱਧਰ ਨੂੰ ਭਾਈ, ਇੱਧਰ ਨੂੰ।
ਕਿੱਧਰ ਨੂੰ? ਇੱਧਰ ਨੂੰ ਮੈਨੂੰ ਦੀਦਾ ਆ।
ਆ ਆਪਾਂ ਦੋ
ਹੈ
ਇਹ ਹੁਣੇ ਕਈ ਫਿਰਦਾ
ਬਾਹਰ ਇੱਧਰ ਨਹੀਂ ਲੈਣ ਦਾ ਯਾਰ।
ਇਹ ਵੀ ਰਾਹ ਮੈਂ ਕਿਹਦਾ ਭਰਿਆ ਹੋਇਆ।
ਐਕਟਿਵਾ ਦੀ ਰੇਲ ਖੇਤਾਂ ਵਿੱਚ ਦੀ ਬਣਾਈ ਹੋਈ।
ਇੱਥੇ ਪਿੱਛਾ
ਉਹ ਆ ਗਿਆ ਮੇਲਾ,
ਇਹ ਮੇਰਾ ਤਾਂ ਬਹੁਤ ਵਧੀਆ।
ਖੇਤੋਂ ਖੇਤੀ ਪਾ ਲਈਏ ਆਪਾਂ।
ਭਾਈ ਹੁਣ ਆਣ ਖੇਤਾਂ ਨਹੀਂ ਪਾਣਾ।
ਨਹੀਂ ਵੀਡੀਓ ਬਣਾ ਏਦਾਂ ਪਤਾ, ਇੰਨੇ ਅਸੀਂ ਕੱਚੇ ਨਹੀਂ ਹੈਗੇ।
ਐ ਤਾਂ ਹੀ ਮੇਲਿਆਂ 'ਚ ਫੋਨ ਨਾ ਕੱਢੀਏ ਵੀ ਜੇਬ 'ਚ।
ਪਿੱਛੇ ਪਿੱਛੇ ਡਾਲੇ ਤੋਂ ਹੋ ਜਾ ਭਾਜੀ, ਪਿੱਛੇ ਪਿੱਛੇ।
ਸੀਰਤ
ਲੈ ਮੈਂ ਤੇਰਾ ਬਣਾਵਾਂ।
ਮੇਰਾ
ਠੀਕ ਆ, ਆਇਆ ਖਾਲਾ ਕੋਲ।
ਮੇਰਾ ਟਿਕਟ ਲੈਂਦਾ। ਚਲੋ ਪੁੱਤ ਚਲੋ, ਟਿਕਟਾਂ ਲੈ ਲਈਆਂ ਨਾ ਚਾਰ।
ਅਸੀਂ ਉਹਨੂੰ ਸਾਢੇ ਪੰਜ ਸੌ ਦਿੱਤਾ, ਉਹਨੇ ਸਾਨੂੰ ਤਿੰਨ ਸੌ ਵੀਹ ਰੁਪਏ ਮੋੜੇ, ਉਹਨੇ ਸਾਨੂੰ ਦੋ ਸੌ ਵੀਹ ਰੁਪਏ ਮੋੜੇ।
ਬੰਦੇ ਬਹਿਣ ਨੂੰ ਤਿਆਰ। ਚਲੋ ਚਲੋ ਚਲੋ। ਸੋਨੇ ਹਾਂ, ਅੱਗੇ ਚ ਬਹਿਨੇ ਅਸੀਂ। ਆ ਬਹਿ ਗਏ। ਆ ਚਲੋ ਚਲੋ ਪੁੱਤ ਆ ਜਾਓ, ਇੱਥੇ ਬਹਿਣਾ ਆਪਾਂ। ਇਹ ਕਿੱਥੇ ਬਹਿਣਾ? ਨਜ਼ਾਰਾ ਤਾਂ ਇੱਥੇ ਹੀ ਬਹਿਣ ਦਾ। ਸੀ उड़ता ही फिरूं मैं हवाओं में कहीं। ਓ ਮਾਈ ਗॉड,
ਸ਼੍ਰੀ ਵਾਹਿਗੁਰੂ।
ਫੜ ਕੇ ਬਹਿਣਾ ਪੈਣਾ।
उड़ता ही फिरूं मैं हवाओं में कहीं, बहता ही फिरूं मैं फिजाओं में कहीं।
ਆ ਰਿਵਰਸ ਆ ਗਿਆ।
ਮੈਂ ਰੁਕਣ ਵੀ ਲਾਤਾ ਇਹਨਾਂ ਨੇ, ਹੌਲੀ ਹੋ ਗਿਆ ਨਾ।
ਨਹੀਂ ਨਹੀਂ।
ਹੁਣ ਤਾਂ ਸਾਨੂੰ ਨਜ਼ਾਰਾ ਆਉਣ ਲੱਗਿਆ ਸੀ। ਹਾਂ ਹਾਂ, ਮੈਂ ਤਾਂ ਸੌ ਏਦਾਂ ਜੀ ਕਰਦਾ ਵੀ ਤਾਕੀਆਂ ਲੱਗੀਆਂ ਹੁਣ ਤਾਂ ਸੌਂ ਜੀਏ।
ਇਹ ਮਾਮਾ ਜੀ।
ਹੁਣ ਅਸੀਂ ਲੱਗੇ ਥੱਲੇ ਉਤਰਨ, ਉਹ ਆਉਂਦੇ ਟਰੈਕਟਰ ਸਟੰਟਾਂ ਵਾਲੇ। ਆਜਾ ਚਲੋ, ਮੈਂ ਨਹੀਂ ਜਾਣਾ ਕਿਸ਼ਤੀ ਤੇ। ਲੈਣ ਲੱਗ ਗਿਆ ਟਿਕਟਾਂ ਕਿਸ਼ਤੀ ਦੀਆਂ, ਯੋ ਇਹਦੀਆਂ। ਉੱਤੇ ਝੂਟਾ ਲੈ ਲਿਆ ਸੀ ਹਨਾ, ਲੈ ਲਿਆ ਮੈਂ, ਟਿਕਟਾਂ ਹੋ ਗਈਆਂ ਸਾਡੀਆਂ।
ਨਵੀਂ ਵਾਰੀ ਆ ਲੈਂਦੇ ਯਾਰ, ਉਹ ਬੰਦੇ ਹੀ ਬਹੁਤ ਆ ਇਹਦੇ ਵਿੱਚ। ਖੜ ਜਾ ਥੋੜੀ ਦੇਰ।
ਹੋਰ ਹੋਰ ਆ, ਚੱਲ ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਆ ਜਾ ਇੱਥੇ, ਇੱਥੇ ਆ ਪਤਾ ਆ, ਇੱਥੇ ਆ ਜਾ, ਇੱਥੇ ਸਹੀ ਆ, ਆ ਜਾ ਇੱਥੇ ਆਵਾਂ ਮੈਂ। ਚੱਲ ਚੱਲ ਗੱਬੇ ਕੋਈ ਫਾਇਦਾ ਨਹੀਂ ਪੁੱਤ, ਇੱਥੇ ਆ ਜਾ, ਆ ਜਾ ਇੱਧਰ। ਮੇਰੇ ਜਿਹਦਾ ਵੀ ਹੈ ਨਹੀਂ, you know ਕਿਸ਼ਤੀ ਤੇ ਡਰ ਲੱਗਦਾ।
ਕੁੜੀ ਸਾਡੀ ਹੁਣ ਫਾਇਰਿੰਗ ਕਰੂਗੀ। ਮੁੰਡਾ ਵੀ ਕਰਨੀ ਤੂੰ ਵੀ।
ਸੌ ਸੌ ਦੋ ਦੋ ਸੌ ਹੀ ਕਿਹੜੇ ਤੇ ਲਾਉਣਾ?
ਜਿੱਥੇ ਮਰਜ਼ੀ ਮਾਰ, ਜਿੱਥੇ ਮਰਜ਼ੀ ਮਾਰ ਦੇ। ਹਾਂ, ਕੁੜੀ ਦਾ ਨਿਸ਼ਾਨਾ ਹੈਗਾ।
ਮਾੜੇ ਨਿਸ਼ਾਨੇ ਨਿਆਣਿਆਂ ਦੇ। ਇੱਦਾਂ ਦੇਖੀਦਾ ਹੁੰਦਾ, ਉਹਨੂੰ ਉੱਤੇ ਰੱਖ ਪਹਿਲਾਂ, ਇੱਦਾਂ ਦੇ ਇੱਧਰ ਦੀ ਵਿੱਚ ਦੀ।
ਉਹਨੂੰ ਉਹਨੂੰ ਨਹੀਂ, ਉਹਨੂੰ ਜਿਹੜੇ ਹਿਸਾਬ ਨਾਲ ਵੀ ਸੋਹਣਾ ਲੱਗਦਾ ਉਹਨੂੰ ਕਰਨ ਦੇ। ਹਾਂ, ਭੰਨਤਾ ਵੀ ਭੰਨਤਾ ਕੁੜੀ।
ਰੁਪਈਏ ਵਾਲਾ ਭੁੜਬੜਾ ਭੰਨਤਾ ਕੁੜੀ ਨੇ। ਵੀਹਾਂ ਦੇ।
ਚੱਲ ਖਾਲੀ।
ਆਥੂ ਕੋਸਾ।
ਖਾਲੀ। ਉਹ ਲਾ ਗਈ, ਤਿੰਨ ਚਾਰ ਨਿਸ਼ਾਨੇ ਲਾ ਗਈ ਉਹ। ਲੱਗ ਗਿਆ, ਲੱਗਿਆ, ਹੋ ਗਿਆ ਹੋ ਗਈ।
ਦੋ ਹੋ ਗਏ।
ਖਾਲੀ ਲੱਗਿਆ। ਚਲ ਵੀਡੀਓ 'ਚ ਪਤਾ ਲੱਗ ਜੂ। ਲੱਗ ਗਿਆ ਵੀ, ਲੱਗ ਗਿਆ।
ਚਾਰ।
ਖਾਲੀ।
ਹਾਂਜੀ, ਅਸੀਂ ਲੈ ਸ਼ੂਟਿੰਗ ਕਰਨ ਆਏ ਆ। ਇੱਧਰ ਹੋ ਜਾ ਮੁੜ। ਸ਼ਰਮ ਨਹੀਂ ਆਉਂਦੀ ਆ ਕੁਝ ਕਰਦੇ ਨੂੰ? ਤੁਸੀਂ ਆ ਕਿਉਂ ਚਲਾਉਂਦੇ ਹੁੰਦੇ ਆ ਯਾਰ? ਇੱਕ ਮੈਨੂੰ ਵੀ ਦੇ ਦੇ ਹੁਣ ਫ੍ਰੀ ਚ। ਐ ਐ ਮੰਨਦਾ ਕਿਤੇ। ਹੋ ਗਏ ਸੌ ਦੇ, ਹੁਣ ਇੱਕ ਸੌ ਦਸ ਦੇ ਨਾ ਕਰ ਦੇਈਂ ਕਿਤੇ।
ਮੁੰਡਾ ਨਿਸ਼ਾਨਾ ਲਾਊ।
ਹੁਣ ਨਹੀਂ ਮੈਂ ਕਿਸੇ ਝੂਲੇ ਤੇ ਚੜਦਾ।
ਉਹ ਤਾਂ ਬਹੁਤ ਸੌਖਾ ਆ।
ਮੋਰੇ ਬੈਠਾ ਹੋਵੇ।
ਇੱਧਰ ਆ ਜਾ, ਇੱਥੇ ਆ ਜਾ। ਉੱਥੇ ਵੀ ਡਰ ਲੱਗਣਾ ਹੁੰਦਾ।
ਸਟੰਟ।
ਸਟੰਟ।
ਆ ਜਾਓ ਉਹਦੇ। ਕਿੱਧਰ? ਇਹ ਵੀ ਬੰਪਰ ਕਰਕੇ ਹੌਲੀ ਜਾਂਦੇ।
ਉਹ ਭੈਣ ਦੀ ਯਾਰ।
ਉਹ ਬਚ ਗਿਆ, ਬਚ ਗਿਆ ਓਏ।
ਚਲੋ ਜੀਪ ਦੀ ਵੀਡੀਓ ਬਣਾ ਲਈਏ। ਬੰਪਰ ਦਾ ਜ਼ੋਰ ਲਾ ਕੇ ਬਹਿਣਾ।
ਉਹ ਵੇ ਉੱਧਰ ਜੱਗ ਖਾਂਦਾ ਹੈ ਆ ਭਈਆ ਜਿਹਾ ਕਰਦਾ।
ਕਿਹੜਾ ਸਰਦਾਰ ਜੀ ਦਾ ਟਰੈਕਟਰ ਲੈ ਕੇ ਆਇਆ ਉਹ
ਹੈ ਆਹ ਦੇਖੀ, ਆ ਮੇਰੇ ਦਾ ਭਾਲਦਾ ਕਹਿੰਦਾ ਅੱਗ ਦੀ ਲਾੜ ਆ।
ਭਈਆ ਨਹੀਂ ਮਾੜਾ ਹੈ ਮਿੰਦਰੇ ਦੇ।
ਰਵਿੰਦਰ ਕਿੱਧਰ ਗਿਆ? ਆਹ ਲੱਗਾ ਰਵਿੰਦਰ।
ਹੈ ਕੌਣ? ਕੁਲਵਿੰਦਰ
ਚੱਲ ਚੱਲੀਏ, ਨਿਆਣਿਆਂ ਨੂੰ ਔਖਾ।
ਔਖਾ ਆਹ ਦੇਖ ਲਈ ਇੱਕ ਦੋ ਜਣੇ।
ਆਹ ਇਹਨੇ ਉਦਾਂ ਸੁੱਟ ਦੇਣਾ ਫੇਰ।
ਭਈਆ ਹੁਣ ਸਰਦਾਰ ਜੀ ਦਾ ਟਰੈਕਟਰ ਲੈ ਕੇ ਆਇਆ। ਉਹ ਕੰਮ ਆ ਜਾਂਦੇ ਦੇ।
ਇਹਦਾ ਸਾਲਿਆ ਇਕੱਠਾ ਕਰਕੇ ਨਾ, ਉਹ ਦੇਖੋ ਉਹਦਾ ਕੀ ਬਣਿਆ।
ਕਿਹਦਾ
ਉਹ ਜਿਹੜਾ ਉਧਰ ਮਾਲ ਬੰਨ ਕੇ ਬੈਠਾ ਟਰੈਕਟਰ ਤੇ, ਉਹ ਦੇਖ।
ਕੀ ਬਣ ਕੇ ਬੈਠਾ ਰਮਾਲ? ਉਹ ਹੱਥ ਕਰਾਈ ਆ ਪਰ ਉਹਨੇ। ਉਹ ਭਈਏ ਤੋਂ ਕੁਛ ਨਹੀਂ ਹੁੰਦਾ ਪਿਆ ਲਾਲ ਟਰੈਕਟਰ ਵਾਲੇ।
ਚੱਲ ਚੱਲੀਏ, ਇੱਧਰ ਵੀ ਰਸ਼ ਪੈ ਜਾਣਾ ਮੁੜ ਕੇ ਦੇਖਾਂ।
ਇਹਨੇ ਸਿੱਟ ਦੇਣੇ ਬੰਦੇ, ਦੇਖੀ ਤੂੰ।
ਚੱਲ ਆ ਜਾ।
ਓਏ, ਉਹ ਵੀ ਆ ਗਿਆ ਭਾਜੀ।
ਇੱਧਰ ਲਿਆ ਹੱਥ, ਉਹ ਕਾਲਾ ਪਰਨਾ ਬੰਨ ਕੇ ਭਰਾ ਉਹਦਾ ਜਾਣਦਾ ਚੰਗੀ ਤਰ੍ਹਾਂ।
ਹਾਂ ਅੱਛਾ,
ਉਹ ਮੰਨਾ ਜਿਹੜਾ ਮੁੰਡਾ ਚਲਾਉਣ ਡਿਆ,
ਕਿੱਥੇ ਦੇ ਆ ਇਹ?
ਇਹਦਾ ਵਜੀਤ ਨਾਲ ਗੋਂਦਪੁਰ ਦਾ, ਉਹ ਗੜ ਲਾਗੇ ਦੇ।
ਨੇੜੇ ਹੀ ਆ ਤੁਹਾਡੇ।
ਬਹੁਤ ਇਹਦਾ ਜਾਂਦਾ ਇੱਕ ਸੌ ਸੱਠ ਤੇ ਮੈਸੀ ਆ। ਬਹੁਤ ਜਾਣ ਪਛਾਣ ਆ ਇਹਨਾਂ ਨਾਲ ਆਪਣੀ ਪੂਰੀ।
ਇਹ ਤੋਂ ਕੁਛ ਨਹੀਂ ਹੋਇਆ ਭਈਏ ਤੋਂ, ਭਈਏ ਤੋਂ ਕੁਛ ਨਹੀਂ।
ਹੈਂ, ਬਈ ਇਹਨੇ ਕੁਛ ਤਾਂ ਕਰਨਾ ਹੀ ਨਹੀਂ।
ਪਲਟਾ ਜ਼ਰੂਰ ਲਊ ਟਰੈਕਟਰ ਨੂੰ ਜਿਹੜੇ ਹਿਸਾਬ ਨਾਲ। ਬਸ ਬਸ ਆਪਾਂ ਚੱਲੇ ਹੀ ਆ ਪੁੱਤ, ਹੁਣ ਆਪਾਂ ਚੱਲੇ ਆ ਬਸ।
ਯਾਰ ਕੀ ਆ?
ਦੋ
ਲਿਆਊਗਾ ਮੋੜ ਕੇ ਕੀੜਾ ਇਹਦੇ ਵੀ ਮਾੜਾ ਹੀ ਆ ਉਹਦਾ।
ਹਾਂ ਲੱਗਦਾ।
ਉਹ ਗਾਂ ਨਾ ਗੱਲ ਕਰੀ, ਫੋਟੋ ਖਿੱਚਣ ਲੱਗਾ ਮੈਂ। ਹਾਂ, ਬਦਾਮ ਖਾ ਕੇ ਗੱਲਾਂ ਨਹੀਂ ਆਉਂਦੀਆਂ, ਧੱਕੇ ਖਾ ਕੇ ਆਉਂਦੀਆਂ।
ਹਾਂ, ਉਹੀ ਤਾਂ ਗੱਲ ਆ। ਲਓ ਜੀ ਵਾਪਸੀ ਸਾਡੀ ਹੁਣ ਚੱਲੇ ਆ ਅਸੀਂ, ਟਰਾਲੀ 'ਚ ਛੱਡ ਕੇ ਨੇ ਦੂਜੇ ਨੇ ਇਹਨਾਂ ਨੂੰ, ਅਸੀਂ ਚੱਲੇ ਹੁਣ ਆਪਣੇ ਯਾਮੇ ਤੇ ਜਿੱਥੇ ਖੜਾ ਆ ਸਾਡਾ।
ਆਈਸਕ੍ਰੀਮ ਖਾਣੀ ਉਹ ਖਿਲਾ ਦਿੰਦਾ। ਮੈਂ ਦੰਦਲਾਂ ਪੈਣ ਵਾਲੀਆਂ, ਜੁੱਤੀ ਸੰਘਾ ਦੇ ਜਦੋਂ ਪੈ ਗਈਆਂ।